ਟੋਲ ਪਲਾਜ਼ੇ ਜਿਹੜੇ ਆ ਉਹ ਮਹਿੰਗੇ ਹੋ ਚੁੱਕੇ ਨੇ। ਜੀ ਹਾਂ, ਟੋਲ ਰੇਟ ਜਿਹੜਾ ਆ ਉਹ ਵੱਧ ਚੁੱਕਿਆ ਹੈ, ਪੰਜ ਫੀਸਦੀ ਟੋਲ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਟੋਲ ਟੈਕਸ ਹੈ, ਹੁਣ ਉਹਨਾਂ ਸਾਰਿਆਂ ਦੇ ਟੋਲ ਦੇ ਵਿੱਚ ਵਾਧਾ ਕੀਤਾ ਗਿਆ ਹੈ। ਪੰਜ ਫੀਸਦੀ ਟੋਲ ਟੈਕਸ ਵਧਾ ਦਿੱਤਾ ਗਿਆ। ਤਾਂ ਟੋਲ ਪਲਾਜ਼ੇ ਜਿਹੜੇ ਹੈ ਉਹ ਮਹਿੰਗੇ ਹੋ ਚੁੱਕੇ ਹੈ। ਇਹ ਦੂਜਾ ਝਟਕਾ ਲੱਗਿਆ। ਪਹਿਲਾ ਇਹ ਕਿ ਦੁੱਧ ਦੇ ਰੇਟ ਵੱਧ ਚੁੱਕੇ ਨੇ ਔਰ ਦੂਸਰਾ ਕਿ ਟੋਲ ਪਲਾਜ਼ੇ ਜਿਹੜੇ ਹੈ ਉਹ ਵੀ ਮਹਿੰਗੇ ਹੋ ਚੁੱਕੇ ਨੇ। ਪੰਜ ਫੀਸਦੀ ਤੱਕ ਟੋਲ ਰੇਟ ਜਿਹੜਾ ਆ ਉਹ ਵਧਾ ਦਿੱਤਾ ਗਿਆ। ਹਾਲਾਂਕਿ ਇਹ ਕੀਮਤਾਂ, ਨਵੀਆਂ ਕੀਮਤਾਂ ਜਿਹੜੀਆਂ ਨੇ ਉਹ ਲਾਗੂ ਹੋਣਗੀਆਂ ਇੱਕ ਅਪ੍ਰੈਲ ਤੋਂ, ਤਾਂ ਟੋਲ ਪਲਾਜ਼ੇ ਜਿਹੜੇ ਨੇ ਉਹ ਵੀ ਵਧਾ ਦਿੱਤੇ ਗਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਿੰਨ ਜੂਨ ਤੋਂ ਲਾਗੂ ਹੋਣਗੀਆਂ। ਹਾਲਾਂਕਿ ਇੱਕ ਅਪ੍ਰੈਲ ਤੋਂ ਲਗਾਤਾਰ ਇਹ ਚਰਚਾ ਚੱਲ ਰਹੀ ਸੀ ਕਿ ਟੋਲ ਟੈਕਸ ਜਿਹੜਾ ਆ ਉਹ ਵਧਾ ਦਿੱਤਾ ਜਾਵੇਗਾ। ਲਗਾਤਾਰ ਇਹਦੀਆਂ ਕੀਮਤਾਂ ਦੇ ਵਿੱਚ ਵਾਧਾ ਕਰਨ ਨੂੰ ਲੈ ਕੇ ਜਿਹੜੀਆਂ ਨੇ ਉਹ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਇੱਕ ਅਪ੍ਰੈਲ ਤੋਂ ਵਧੇਗਾ, ਤਾਂ ਤਿੰਨ ਜੂਨ ਯਾਨੀ ਕਿ ਅੱਜ ਤੋਂ ਪੰਜ ਫੀਸਦੀ ਟੋਲ ਦਰਾਂ ਦੇ ਵਿੱਚ ਵਾਧਾ ਹੋਇਆ। ਤਾਂ ਵੱਡੀ ਖਬਰ ਹੈ, ਇੱਕ ਹੋਰ ਵੱਡਾ ਝਟਕਾ ਲੱਗਾ ਹੈ ਮਹਿੰਗਾਈ ਦਾ, ਕਿਉਂਕਿ ਪਹਿਲਾਂ ਹੀ ਲੋਕ ਮਹਿੰਗਾਈ ਦੇ ਨਾਲ ਤਰਾਹ ਤਰਾਹ ਜਿਹੜੇ ਉਹ ਕਰ ਰਹੇ ਨੇ ਔਰ ਹੁਣ ਇੱਕ ਹੋਰ ਝਟਕਾ ਲੱਗ ਚੁੱਕਿਆ ਹੈ, ਟੋਲ ਟੈਕਸ ਦੇ ਵਿੱਚ ਵਾਧਾ ਹੋ ਚੁੱਕਿਆ ਹੈ, ਟੋਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ। ਪੰਜ ਫੀਸਦੀ ਤੱਕ ਜਿਹੜਾ ਟੋਲ ਟੈਕਸ ਹੈ ਉਹ ਵਧਾ ਦਿੱਤਾ ਗਿਆ ਹੈ, ਕਿਉਂਕਿ ਹਰੇਕ ਕਿਸੇ ਨੇ ਟਰੈਵਲ ਕਰਨਾ ਹੁੰਦਾ ਹੈ, ਤਾਂ ਹਰੇਕ ਅੱਜ ਕੱਲ੍ਹ ਲੋਕਾਂ ਦੇ ਕੋਲ ਆਪਣੇ ਵਹੀਕਲਸ ਨੇ, ਹਰੇਕ ਦੇ ਕੋਲ ਗੱਡੀਆਂ ਮੋਟਰਸਾਈਕਲ ਨੇ ਔਰ ਹੁਣ ਟੋਲ ਜਿਹੜਾ ਆ ਜਿਹੜਾ ਤੁਸੀਂ ਪਹਿਲਾਂ ਟੋਲ ਦਿੰਦੇ ਸੀ, ਤਾਂ ਹੁਣ ਟੋਲ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਪੰਜ ਫੀਸਦੀ ਤੱਕ ਟੋਲ ਟੈਕਸ ਜਿਹੜੇ ਹੈ ਉਹ ਮਹਿੰਗੇ ਕਰ ਦਿੱਤੇ ਗਏ ਨੇ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਇੱਕ ਅਪ੍ਰੈਲ ਤੋਂ ਕੀਮਤਾਂ ਵਧੀਆਂ ਸੀ, ਉਦੋਂ ਚਰਚਾ ਚੱਲੀ ਸੀ, ਤਾਂ ਹੁਣ ਤਿੰਨ ਜੂਨ ਤੋਂ ਲਾਗੂ ਹੋਣਗੀਆਂ। ਟੋਲ ਦਰਾਂ ਦੇ ਵਿੱਚ ਪੰਜ ਫੀਸਦੀ ਤੱਕ ਵਾਧਾ ਹੋ ਚੁੱਕਿਆ ਹੈ। ਤਾਂ ਵੱਡੀ ਖਬਰ ਹੈ ਟੋਲ ਟੈਕਸ ਨੂੰ ਲੈ ਕੇ, ਕਿਉਂਕਿ ਆਮ ਲੋਕ ਜਿਹੜੇ ਨੇ ਉਹ ਪਹਿਲਾਂ ਹੀ ਦੱਬੇ ਹੋਏ ਨੇ, ਮਹਿੰਗਾਈ ਦੀ ਮਾਰ ਉਹਨਾਂ ਨੂੰ ਪੈ ਰਹੀ ਹੈ, ਝੱਲਣੀ ਪੈ ਰਹੀ ਹੈ। ਤਾਂ ਇਹ ਦੂਸਰਾ ਝਟਕਾ ਹੈ ਅੱਜ ਦਾ। ਪਹਿਲਾ ਝਟਕਾ ਇਹ ਹੈ ਕਿ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ, ਦੁੱਧ ਜਿਹੜਾ ਦੋ ਰੁਪਏ ਪ੍ਰਤੀ ਲੀਟਰ ਵਧਾ ਦਿੱਤਾ ਗਿਆ ਹੈ। ਤੇ ਹੁਣ ਟੋਲ ਟੈਕਸ, ਕਿਉਂਕਿ ਪਹਿਲਾਂ ਹੀ ਟੋਲ ਟੈਕਸ ਜਿਹੜੇ ਹੈ ਉਹਨਾਂ ਦੀਆਂ ਕੀਮਤਾਂ ਬਹੁਤ ਨੇ, ਖਾਸ ਤੌਰ ਤੇ ਜਿਨ੍ਹਾਂ ਦੇ ਕੋਲ ਫਾਸਟ ਟੈਗ ਹੈ ਉਹਨਾਂ ਨੂੰ ਕੀਮਤ ਹੋਰ, ਤੇ ਜਿਨ੍ਹਾਂ ਦੇ ਕੋਲ ਫਾਸਟ ਟੈਗ ਨਹੀਂ ਹੈ ਉਹਨਾਂ ਨੂੰ ਦੁੱਗਣਾ ਟੋਲ ਜਿਹੜਾ ਉਹ ਦੇਣਾ ਪੈਂਦਾ ਹੈ। ਤੁਸੀਂ ਭਲੀ ਭਾਂਤ ਜਾਣਦੇ ਹੋ।
ਹੁਣ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਹੋਰ ਵੀ ਵਾਧਾ ਹੋ ਚੁੱਕਿਆ ਹੈ। ਜੀ ਹਾਂ, ਬਿਲਕੁਲ, ਜਿਹੜੇ ਲੋਕ ਵੀ ਟਰੈਵਲ ਕਰਦੇ ਨੇ ਔਰ ਉਹਨਾਂ ਲਈ ਹੋਰ ਵੀ ਹੁਣ ਮੁਸ਼ਕਲ ਹੈ, ਕਿਉਂਕਿ ਪੰਜ ਫੀਸਦੀ ਤੱਕ ਟੋਲ ਜਿਹੜਾ ਆ ਉਹ ਹੋਰ ਵਧਾ ਦਿੱਤਾ ਗਿਆ ਹੈ, ਤਾਂ ਟੋਲ ਟੈਕਸ ਦੀਆਂ ਕੀਮਤਾਂ ਦੇ ਵਿੱਚ, ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਵੱਡੀ ਖਬਰ ਹੈ, ਲਗਾਤਾਰ ਇਹ ਦੂਸਰਾ ਮਹਿੰਗਾਈ ਦਾ ਝਟਕਾ ਹੈ ਜਿਹੜਾ ਆਮ ਲੋਕਾਂ ਨੂੰ ਹੁਣ ਲੱਗਾ ਹੈ, ਕਿਉਂਕਿ ਪਹਿਲਾਂ ਦੁੱਧ ਮਹਿੰਗਾ ਹੋਇਆ ਤੇ ਹੁਣ ਟੋਲ ਟੈਕਸ ਜਿਹੜਾ ਆ ਉਹ ਵੀ ਮਹਿੰਗਾ ਕਰ ਦਿੱਤਾ ਗਿਆ ਪੰਜ ਫੀਸਦੀ ਤੱਕ। ਤਾਂ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ, ਕਿਉਂਕਿ ਦੂਸਰਾ ਲਗਾਤਾਰ ਝਟਕਾ ਹੈ। ਆਮ ਲੋਕ ਜਿੱਥੇ ਪਹਿਲਾਂ ਹੀ ਆ ਜਿਹੜਾ ਆ ਉਹ ਤੰਗ ਨੇ, ਪਹਿਲਾਂ ਹੀ ਬੜੀ ਮੁਸ਼ਕਲ ਦੇ ਨਾਲ ਜਿਨ੍ਹਾਂ ਦਾ ਗੁਜ਼ਾਰਾ ਚੱਲ ਰਿਹਾ ਹੈ, ਤੇ ਉੱਤੋਂ ਹੋਰ ਮਹਿੰਗਾਈ ਦੀ ਮਾਰ ਜਿਹੜੀ ਉਹ ਪੈ ਰਹੀ ਹੈ। ਪਹਿਲਾਂ ਦੁੱਧ ਤੇ ਹੁਣ ਟੋਲ ਟੈਕਸ ਕੀਮਤਾਂ ਦੇ ਵਿੱਚ ਵਾਧਾ ਕਰ ਦੇਣਾ, ਉਹ ਵੀ ਇੱਕ ਨਹੀਂ, ਦੋ ਨਹੀਂ, ਬਲਕਿ ਪੰਜ ਫੀਸਦੀ ਤੱਕ ਟੋਲ ਟੈਕਸ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ।